ਪੱਛਮੀ ਬੰਗਾਲ ਦੇ ਜਮੂਰੀਆ ਥਾਣਾ ਖੇਤਰ ਵਿੱਚ ਇੱਕ ਅਜੀਬ ਘਟਨਾ ਵਾਪਰੀ ਹੈ। ਇੱਥੇ ਅਸਮਾਨ ਤੋਂ ਇੱਕ ਰਹੱਸਮਈ ਗੋਲਾਕਾਰ ਵਸਤੂ ਇਮਾਰਤ ਨਾਲ ਟਕਰਾ ਕੇ ਜ਼ਮੀਨ ਵਿੱਚ ਧੱਸ ਗਈ ਹੈ। ਵੀਰਵਾਰ ਸਵੇਰੇ 9 ਵਜੇ ਦੇ ਕਰੀਬ ਵਾਪਰੀ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਇਹ ਚੀਜ਼ ਧਾਤ ਦੀ ਬਣੀ ਹੋਈ ਸੀ। ਇਕਰਾ ਪਿੰਡ ਦੇ ਕੁਝ ਸਥਾਨਕ ਲੋਕਾਂ ਨੇ ਦਾਅਵਾ ਕੀਤਾ ਕਿ ਸਵੇਰੇ 9 ਵਜੇ ਉਹਨਾਂ ਨੇ ਅਸਮਾਨ ਤੋਂ ਤੇਜ਼ ਰਫ਼ਤਾਰ ਨਾਲ ਦੋ ਗੋਲ ਧਾਤ ਦੀਆਂ ਵਸਤੂਆਂ ਨੂੰ ਹੇਠਾਂ ਆਉਂਦੇ ਦੇਖਿਆ। ਇਹਨਾਂ ਵਿੱਚੋਂ ਇੱਕ ਨੇ ਪਿੰਡ ਵਾਸੀ ਅਨਿਲ ਬਦਿਆਕਰ ਦੇ ਦੋ ਮੰਜ਼ਲਾ ਮਕਾਨ ਦੀ ਛੱਤ ਦਾ ਇੱਕ ਹਿੱਸਾ ਢਾਹ ਦਿੱਤਾ। ਇਸ ਤੋਂ ਬਾਅਦ ਇਹ ਮਿੱਟੀ ਵਿੱਚ ਧੱਸ ਗਿਆ। ਦੂਸਰਾ ਗੋਲਾ ਮਗਾਰਾਮ ਬਦਿਆਕਰ ਨਾਮਕ ਇੱਕ ਨਿਵਾਸੀ ਦੇ ਵਿਹੜੇ ਵਿੱਚ ਡਿੱਗਿਆ। ਇਸ ਕਾਰਨ ਘਰ ਦੀ ਬੇਟੀ ਝੂਲਣ ਬਦਿਆਕਾਰ ਜ਼ਖਮੀ ਹੋ ਗਈ। ਉਸ ਦੇ ਸਰੀਰ ਦੇ ਕਈ ਹਿੱਸੇ ਸੜ ਗਏ। ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਵਿਹੜੇ ਵਿੱਚ ਡਿੱਗਣ ਤੋਂ ਬਾਅਦ ਇਹ ਗੋਲਾ ਵੀ ਧਰਤੀ ਦੇ ਅੰਦਰ ਸਮਾ ਗਿਆ। ਜਮੂਰੀਆ ਥਾਣੇ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਗੋਲੇ ਨੂੰ ਪੁੱਟ ਕੇ ਬਾਹਰ ਕੱਢਿਆ ਜਾਵੇਗਾ, ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਹ ਚੀਜ਼ ਕੀ ਹੈ। ਸਥਾਨਕ ਲੋਕ ਇਸ ਦੇ ਉਲਕਾ ਹੋਣ ਦਾ ਦਾਅਵਾ ਕਰ ਰਹੇ ਹਨ। ਪੱਛਮੀ ਬੰਗਾਲ ਦੇ ਜਮੂਰੀਆ ਥਾਣਾ ਖੇਤਰ ਵਿੱਚ ਇੱਕ ਅਜੀਬ ਘਟਨਾ ਵਾਪਰੀ ਹੈ। ਇੱਥੇ ਅਸਮਾਨ ਤੋਂ ਇੱਕ ਰਹੱਸਮਈ ਗੋਲਾਕਾਰ ਵਸਤੂ ਇਮਾਰਤ ਨਾਲ ਟਕਰਾ ਕੇ ਜ਼ਮੀਨ ਵਿੱਚ ਧੱਸ ਗਈ ਹੈ। ਵੀਰਵਾਰ ਸਵੇਰੇ 9 ਵਜੇ ਦੇ ਕਰੀਬ ਵਾਪਰੀ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਇਹ ਚੀਜ਼ ਧਾਤ ਦੀ ਬਣੀ ਹੋਈ ਸੀ। ਇਕਰਾ ਪਿੰਡ ਦੇ ਕੁਝ ਸਥਾਨਕ ਲੋਕਾਂ ਨੇ ਦਾਅਵਾ ਕੀਤਾ ਕਿ ਸਵੇਰੇ 9 ਵਜੇ ਉਹਨਾਂ ਨੇ ਅਸਮਾਨ ਤੋਂ ਤੇਜ਼ ਰਫ਼ਤਾਰ ਨਾਲ ਦੋ ਗੋਲ ਧਾਤ ਦੀਆਂ ਵਸਤੂਆਂ ਨੂੰ ਹੇਠਾਂ ਆਉਂਦੇ ਦੇਖਿਆ। ਇਹਨਾਂ ਵਿੱਚੋਂ ਇੱਕ ਨੇ ਪਿੰਡ ਵਾਸੀ ਅਨਿਲ ਬਦਿਆਕਰ ਦੇ ਦੋ ਮੰਜ਼ਲਾ ਮਕਾਨ ਦੀ ਛੱਤ ਦਾ ਇੱਕ ਹਿੱਸਾ ਢਾਹ ਦਿੱਤਾ। ਇਸ ਤੋਂ ਬਾਅਦ ਇਹ ਮਿੱਟੀ ਵਿੱਚ ਧੱਸ ਗਿਆ। ਦੂਸਰਾ ਗੋਲਾ ਮਗਾਰਾਮ ਬਦਿਆਕਰ ਨਾਮਕ ਇੱਕ ਨਿਵਾਸੀ ਦੇ ਵਿਹੜੇ ਵਿੱਚ ਡਿੱਗਿਆ। ਇਸ ਕਾਰਨ ਘਰ ਦੀ ਬੇਟੀ ਝੂਲਣ ਬਦਿਆਕਾਰ ਜ਼ਖਮੀ ਹੋ ਗਈ। ਉਸ ਦੇ ਸਰੀਰ ਦੇ ਕਈ ਹਿੱਸੇ ਸੜ ਗਏ। ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਵਿਹੜੇ ਵਿੱਚ ਡਿੱਗਣ ਤੋਂ ਬਾਅਦ ਇਹ ਗੋਲਾ ਵੀ ਧਰਤੀ ਦੇ ਅੰਦਰ ਸਮਾ ਗਿਆ। ਜਮੂਰੀਆ ਥਾਣੇ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਗੋਲੇ ਨੂੰ ਪੁੱਟ ਕੇ ਬਾਹਰ ਕੱਢਿਆ ਜਾਵੇਗਾ, ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਹ ਚੀਜ਼ ਕੀ ਹੈ। ਸਥਾਨਕ ਲੋਕ ਇਸ ਦੇ ਉਲਕਾ ਹੋਣ ਦਾ ਦਾਅਵਾ ਕਰ ਰਹੇ ਹਨ।